ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਇਹ ਨਕਲੀ ਬਾਬੇ ਉਗਰਾਹੀ ਕਰਨ ਆਏ ਸੀ ਸਰਦਾਰ ਦੇ ਕੋਲੋਂ। ਦੋਸਤੋ, ਦਸ ਦਸ ਰੁਪਏ ਇਕੱਠੇ ਕਰਨ ਆਏ ਸੀ। ਕਹਿੰਦੇ ਗਰੀਬੀ ਦਾ ਵਿੱਚ ਅਸੀਂ ਭਲਾ ਕਰਦੇ ਹਾਂ ਇਕੱਠੇ ਕਰਕੇ ਪੈਸੇ। ਕੱਚੀ ਕਾਪੀ ਤੇ ਸਾਈਨ ਕਰਾ ਕੇ ਦੋਸਤੋ ਇਹ ਨਾਂ ਲਿਖ ਕੇ ਦਿੰਦੇ ਸੀ। ਦੋਸਤੋ, ਆਜੋ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਉਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ। ਆ ਜੇ ਦਸ ਦਸ ਰੁਪਏ ਕਰਾਓ ਤੇ ਮੇਲੇ ਦੇ ਨਾਂ ਤੇ। ਤੇ ਦੱਸ, ਤੇਰਾ ਨਾਂ ਕੀ ਆ?
ਮੇਰਾ ਨਾਂ ਹੀਰਾ।
ਤੇਰਾ ਨਾਂ ਕੀ ਆ? ਕਿਹੜਾ ਪਿੰਡ ਈ?
ਬਾਬਾ ਜੀ, ਮੇਰਾ
ਗੁਰੂ ਕੀ ਵਡਾਲੀ। ਹਾਂ, ਦੱਸ, ਕੋਈ ਰਸੀਦ ਨਹੀਂ ਆ ਫੜੀ ਜੇ ਨਾ ਕਾਪੀ। ਆ ਦੇਖੋ ਕਾਪੀ ਫੜੀ।
ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਤਾਂ ਤੁਸੀਂ ਬੋਲ ਸੁਣ ਹੀ ਲਏ। ਦੇਖੋ ਦੋਸਤੋ, ਨਕਲੀ ਬਾਬਿਆਂ ਤੋਂ ਬਚੋ। ਇਹੋ ਜਿਹੇ ਬਾਬੇ ਘਰਾਂ ਦੇ ਵਿੱਚ ਜਾ ਕੇ ਦਸ ਦਸ ਰੁਪਏ ਮੰਗਦੇ ਨੇ ਤੇ ਇਸ ਸਰਦਾਰ ਵੀਰ ਨੇ ਇਹਨਾਂ ਨੂੰ ਸ਼ਬਦ ਸਿਖਾਇਆ। ਦੋਸਤੋ, ਇਸ ਪਖੰਡੀ ਬਾਬਿਆਂ ਦੀ ਨਾ ਸਰਦਾਰ ਨੇ ਦੇਖੋ ਕਿੰਨੀ ਬੇਇੱਜ਼ਤੀ ਕੀਤੀ ਆ। ਦੋਸਤੋ, ਜੇ ਆਪਾਂ ਸਹੀ ਸਰੀਰ ਹੋਣ ਦੇ ਬਾਵਜੂਦ ਵੀ ਆਪਾਂ ਕਿਸੇ ਤੋਂ ਉਗਰਾਹੀਆਂ ਕਰਦੇ ਹਾਂ, ਇਹ ਵੀ ਬਹੁਤ ਵੱਡਾ ਪਾਪ ਹੈ ਦੋਸਤੋ। ਇਹ ਪਖੰਡੀ ਬਾਬੇ ਦਸ ਦਸ ਰੁਪਏ ਮੰਗ ਕੇ ਸਿੱਖ ਧਰਮ ਦੀ ਬਦਨਾਮੀ ਕਰ ਰਹੇ ਆ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਨੂੰ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਜੀ।